ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ, ਤਾਜੀ ਸੂਈ ਵੀ ਆ। ਰੇਟ ਵੀਡੀਓ ਦੇ ਵਿੱਚ ਹੋਊਗਾ, ਬਿਲਕੁਲ ਵਾਜਬ ਰੇਟ ਹੋਊਗਾ। ਡਿਟੇਲ ਵੀਰ ਤੋਂ ਪੁੱਛਦੇ ਆ ਕਿੰਨਾ ਕੁ ਦੁੱਧ ਦਿੱਤਾ ਇਹਨੇ ਪਿਛਲੀ ਵਾਰ। ਤੇ ਬਾਕੀ ਸਟਾਰਟਿੰਗ ਦੇ ਵਿੱਚ ਇੱਕ ਆਪਾਂ ਦੇਖ ਸਕਦੇ ਆ, ਆ ਜ਼ੂਮ ਕਰਕੇ ਆਪਾਂ ਦਿਖਾ ਦਿੰਨੇ ਆ। ਸੋ ਨਾੜਾਂ ਦੇਖੋ, ਇੱਕ ਤਾਂ ਹਵਾਨੇ ਦੇ ਨਾੜਾਂ ਹੁੰਦੀਆਂ ਹੁੰਦੀਆਂ ਤੇ ਇੱਕ ਪਿੰਡੇ ਦੇ ਨਾੜਾਂ ਨਾਲ ਮੈਂਹ ਗੁੰਦੀ ਪਈ ਆ। ਚੰਗਾ ਦੁੱਧ ਵਾਲਾ ਪੀਸ ਦੇਖਣ ਨੂੰ ਦਿਖਾਈ ਦੇਈ ਜਾਂਦੀ ਆ। ਬਾਕੀ ਗੱਲਾਂ ਵੀਰ ਨਾਲ ਕਰ। ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਵੀਰੇ 78890 97305।
78890 97 97305।
305 ਵੀਰੇ।
ਜਿਹੜੀ ਆਪਾਂ ਮੱਝ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਤੀਜਾ ਸੂਆ ਸੂਈ ਆ, ਆਪਣੇ ਘਰ ਦੀ ਮੈਂਹ ਆ।
ਠੀਕ ਹੈ, ਠੀਕ ਹੈ। ਬਾਕੀ ਆ ਚਾਰ ਪੰਜ ਮੱਝਾਂ ਹੋਰ ਰੱਖੀਆਂ ਹੋਈਆਂ ਹਨਾ, ਤੇ ਵੈਸੇ ਵਪਾਰ ਕਰਦੇ ਆਪਾਂ ਗਾਈਆਂ ਦਾ ਹਨਾ।
ਹਾਂ, ਆਪਣੇ ਘਰ ਦੀ ਆ ਵੀਰੇ। ਹਾਂ, ਗਾਈਂ ਦਾ ਵਰਗਾ ਤਾਂ ਵੀਰੇ ਮੈਂਹ ਆਪਣੇ ਘਰ ਦੀ ਆ।
ਠੀਕ ਹੈ, ਨਾ ਕਾਫੀ ਹੋ ਗਿਆ ਹਨਾ। ਠੀਕ ਹੈ, ਤੇ ਕਿੰਨਾ ਕੁ ਦੁੱਧ ਸੀ ਪਿਛਲੀ ਵਾਰ ਇਹਦਾ?
ਹਾਂ, ਕਾਫੀ ਆ ਵੀਰੇ। ਇਹਨੇ ਵੀਰੇ ਪਿਛਲੀ ਵਾਰੀ 3.5 ਕਿਲੋ ਦੁੱਧ ਦਿੱਤਾ, ਦੂਜਾ ਸੂਆ 3.5 ਕਿਲੋ ਦੁੱਧ ਦਿੱਤਾ ਤਿੰਨ
ਸਾਢੇ ਤੇਰਾਂ ਮੰਨ ਕੇ ਚੱਲੇ 13 ਕਿਲੋ ਦੁੱਧ ਚੋਇਆ ਵਾ ਆਪਣਾ ਇਹਦਾ, 6.5 ਕਿਲੋ ਟਾਈਮ ਦਾ
13 ਕਿਲੋ ਖੁੱਲਾ ਵੀਰੇ। ਹਾਂ, ਇਸ ਮੌਕੇ ਵੀ ਇਹਦੇ ਬੌਲਾ 10 ਕਿਲੋ ਤੋਂ ਪਲੱਸ ਆ।
ਮੰਨ ਕੇ ਚੱਲੇ 5 ਲੀਟਰ ਟਾਈਮ ਦਾ ਬੋਲਾ ਇਹ ਥੱਲੇ ਹਾਜ਼ਰ ਆ।
ਹਾਂ, ਮੁੱਲ ਚਵਾ ਦਾਂਗੇ ਬਾਈ ਆਪਾਂ, ਕੋਈ ਚੱਕਰ ਨਹੀਂ।
ਬੱਚਾ ਕੀ ਆ ਗਿਆ?
ਬੱਚਾ ਵੀਰੇ ਕੱਟਾ ਜਮਾ ਸਾਹ ਵਾਲਾ।
ਠੀਕ ਹੈ, ਹੋ ਗਿਆ ਲੱਗਦਾ ਹਫ਼ਤਾ ਤੱਕ ਸੂਈ ਨੂੰ ਲੱਗਦਾ ਕਿ ਨਹੀਂ?
ਹਾਂ ਹਾਂ, ਹੈਗੇ ਆ ਵੀ 4 ਤੋਂ 4 ਦਿਨਾਂ ਸੂਆ ਹੈਗਾ।
ਠੀਕ ਹੈ, ਹਫ਼ਤੇ ਅੰਦਰ ਹੀ ਸੂਈ ਵੀ ਆ, ਪਿੱਛੇ ਆ ਗਿਆ ਕੱਟਾ। ਮੰਨ ਕੇ 10 ਲੀਟਰ ਦੁੱਧ ਟਾਈਮ ਦਾ, ਆਹ 5 ਲੀਟਰ ਟਾਈਮ ਦਾ ਹਾਜ਼ਰ ਹੈਗਾ।
ਠੰਡੀ ਸੀ। ਹਾਂ ਵੀਰੇ, ਹੈਗਾ ਹੈਗਾ।
ਠੀਕ ਹੈ, ਬਾਕੀ ਤਾਂ ਮੈਲਾ ਮੂਲਾ ਮਾਰ ਗਈ, ਅੰਦਾਜ਼ਾ ਆਪਣਾ ਵੀ
13-14 ਕਿਲੋ ਤਾਂ ਬਾਈ ਦੇ ਜਾਊ, ਬਾਕੀ ਸੇਵਾ ਦੇ ਸਾਰੇ ਆ।
13 ਤੋਂ ਪਾਰ ਵਾਲੀ ਹੈਗੀ ਆ।
ਹਾਂ, ਬਾਕੀ ਮਾਲਕ ਦੀ ਸੇਵਾ ਦੇ ਸਾਰੇ ਆ।
ਇਕੱਲੇ ਇਹਦੇ ਸਿੰਗ ਜ਼ਰੂਰ ਟੁੱਟੇ ਜੇ ਹਨਾ।
ਹਾਂ, ਸਿੰਗ ਥੋੜੇ ਨੀਵੇਂ ਨੇ ਬਾਈ, ਨੀਵੇਂ ਸਿੰਗੀ ਜੀ ਆ।
ਠੀਕ ਹੈ,
ਹਾਂ, ਜਿਹੜੀ ਆਪਾਂ ਦੀ ਜਲਦੀ ਠੰਡੀ ਸੀਲ ਆ, ਭਾਰ ਬਹੁਤ ਹੀ ਆਪਣੀ ਸਾਲ ਭਰ ਦੀ ਗਾਰੰਟੀ ਹੈਗੀ ਵੀ ਬੰਦਾ ਸੂਈ ਆ ਖੜੀ, ਭਾਰ ਭੂਰੀ ਕੋਈ ਜਮਾ ਇੱਕੋ ਇੱਕ ਨੰਬਰ ਦਾ ਪੱਖੋਂ।
ਠੀਕ ਹੈ, ਉਹ ਸੂਈ ਦਾ ਪਰਦਾ ਫਾਸ ਆ ਜਮਾ ਹਨਾ।
ਹਾਂ ਹਾਂ ਹਾਂ
ਤੇ ਅਸਲ ਦੇਖੀਏ ਦੁੱਧ ਵਾਲਾ ਪੀਸ ਆ ਜਮਾ।
ਹਾਂ, ਦੁੱਧ ਵਾਲਾ ਠੰਡੀ ਸੀਲ ਆ ਬਾਈ।
ਠੀਕ ਹੈ,
ਬਾਕੀ ਹਵਾਨਾ ਦਿਖਾ ਦੇ, ਨਾੜਾਂ ਨੂੰ ਥਣ ਥੱਪਾ ਬਹੁਤ ਸੋਹਣਾ।
ਸੋ ਨਾੜਾ ਪਿੰਡ ਨਾਲ ਗੁੰਦੀ ਪਈ ਆ।
ਹਾਂ
ਤੇ ਅੱਗੇ ਆਪਾਂ ਰੇਟ ਵੀ ਵੀਰ ਨੂੰ ਪੁੱਛਦੇ ਆ। ਸੋ ਲੇਵਾ ਲੂਵਾ ਦੇਖੋ ਸੋਹਣਾ ਹਨਾ ਜਮਾ, ਤੇ ਥਣ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ, ਤੇ ਚੋਣ ਪਸਮਾ ਧਾਰਾ ਧੂਰਾ ਇੱਕ ਨੰਬਰ।
ਹਾਂ ਵੀਰੇ, ਇੱਕ ਨੰਬਰ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ 2,85,000 ਰੁਪਏ।
ਮਾਨਤਾਨ।
ਮਾਨਤਾਨ ਕਰਦਾ ਬਾਈ ਘਰੇ ਬੰਦੇ ਦਾ।
ਠੀਕ ਹੈ, ਕੋਈ ਨਹੀਂ ਗੱਲ ਵੀ ਆਪਾਂ ਲੱਖ ਫਿਰ ਜੇ ਲੱਖੋਂ ਬਾਹਰ ਜਾਂਦਾ ਸਿੰਗ ਸੋਹਣਾ ਹੋਣ ਲੱਗ ਜਾਂਦਾ, ਪਰ ਇਹ ਮੰਨ ਕੇ ਚੱਲੇ ਵੀ ਜਿਹਨੇ ਦੁੱਧ ਪੀਣਾ ਉਸ ਮਤਲਬ ਦੀ ਮੈਂਹ ਹੈਗੀ ਆ।
ਹਾਂ ਹਾਂ, ਅੱਜ ਕੱਲ੍ਹ ਯਾਰ 60,000 ਦੇ ਕੱਟੇ ਮੈਂ ਲੈ ਜਾਂਦਾ, ਤੈਨੂੰ ਪਤਾ ਹੀ ਆ।
ਜਮਾਂ ਜਾਇਜ਼ ਗੱਲ ਆ,
20,000 ਰੁਪਏ ਆਪਾਂ ਮੈਂ ਦਾ ਮੰਗਿਆ।
ਜਾਇਜ਼ ਗੱਲ ਆ ਵੀ ਦੁੱਧ 2 ਸਾਲ ਭਰ ਤਾਜੀ ਸੂਈ ਸਵਾਈ ਹੈ, ਵਜਨ ਵਜੂਦ ਮੈਂਹ ਚ ਹੈਗਾ।
ਹਾਂ ਹਾਂ ਹਾਂ, ਬਾਈ ਮੁਝੇ ਸੰਨੀ ਪਲੀ ਆ।
ਤੋਰੀ ਬਾਹਰ ਨੂੰ।
ਬਾਕੀ ਬਰੀਕ ਪਿੰਡੇ ਵਾਲੀ ਆ ਯਾਰ, ਕੋਈ ਐ ਨਹੀਂ ਚੰਮਣ ਮੈਂ ਆਪਣੇ ਕੱਖਾਂ ਵਾਲੀ ਮੈਂ ਭਲੀ ਕੋਈ ਚਾਰ ਨਾਲ ਹੀ ਪਾਲੀ ਹੋਈ।
ਠੀਕ ਹੈ,
ਜਦੋਂ ਬੰਦਾ ਚਾਰ ਨੂੰ ਚੰਮਣ ਜਾਂ ਡੰਗਰ ਕਰ ਦਿੰਦਾ।
ਜੈ ਗੱਲ। ਸੋ ਗੱਲ ਵੀਰ ਦੀ ਬਹੁਤ ਵਧੀਆ ਕਿ 85,000 ਰੁਪਏ ਕੀਮਤ ਆ, ਮਾਨਤਾਨ ਫਿਰ 85 ਚ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਬਈ।
ਸੋ 85,000 ਚੋਂ ਮਾਨਤਾਨ, ਗੱਲ ਜੀ ਮੁਕਾ ਦਈਏ, ਬਸ 83 ਦੇ ਦਾਂਗੇ।
ਹਾਂ, ਜੇ ਤਾਂ ਕੋਈ ਗੱਲ ਵੀ ਕਰ ਦਾਂਗੇ ਮੌਕੇ ਤੇ ਮਾਨਤਾਨ।
ਸੋ 83 ਦਾ ਵੀਰ ਮੂੰਹੋਂ ਕਹਿੰਦਾ, 83 ਵੀ ਛੋਟ ਸੱਪਾ ਕਰ ਦੂ। ਤੇ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਭਲੀ ਵੀ, ਅੱਗੇ ਪਿੱਛੇ ਦਾ ਹਵਾਨਾ ਬਿਲਕੁਲ ਸੋਹਣਾ। ਤੇ ਬਾਕੀ ਦੇਖੀ ਜੇ 83,000 ਦੇ ਵਿੱਚ ਆਉਂਦਾ ਨਹੀਂ, ਡੇਲੀ ਵੀਡੀਓ ਪਾਉਣ ਜਾਂਦੇ ਆ, 1.25 ਲੱਖ 1.5 ਲੱਖ ਤਾਂ ਆਮ ਹੀ ਹੋਇਆ ਪਿਆ। ਤੇ ਮੱਝ ਵੀਰ ਦੀ ਘਰੂ ਆ, ਵਪਾਰ ਕਰਦਾ ਵੀਰ ਨੂੰ ਪਤਾ ਵੀ ਮੈਂ ਕਿੱਥੇ ਵਿਕਣੇ ਕਿੰਨੇ ਨਹੀਂ ਹੈ। ਨਹੀਂ ਆਮ ਜੇ ਜਿਹੜਾ ਮੰਨ ਕੇ ਚਲੋ ਵਪਾਰ ਦੇ ਬਾਰੇ ਨਹੀਂ ਜਾਣ ਰੱਖਦਾ, ਉਹਨਾਂ ਦਾ ਫਿਰ ਮੇਰੇ ਹਿਸਾਬ ਨਾਲ ਲੱਖ ਮੰਗਣਾ ਚਾਹੀਦਾ।
ਆਹ ਬੰਦਾ ਬਈ ਲੱਖ ਮਣਾ ਘਰਾਂ ਜਾਣੇ ਵਾਲਾ, ਸਾਡੀ ਵੀਡੀਓ ਤੇ ਨਹੀਂ ਵਿਕਦੀ, ਤੁਹਾਡੇ ਕਿਵੇਂ ਵਿਕਿਆ? ਨਹੀਂ, ਆਪਾਂ ਨੂੰ ਪਤਾ ਵੀ ਡੰਗਰ ਕਿੰਨੇ ਦਾ, ਉਹ ਹਿਸਾਬ ਨਾਲ ਵੇਚਣਾ।
ਆਪਾਂ ਉਸ ਹਿਸਾਬ ਨਾਲ 85 ਮੰਗਿਆ ਵੀ ਗੱਲ ਰਾਹ ਲੱਗਦੀ ਦੋ ਕਰੋ ਹਨਾ।
ਹਾਂ ਹਾਂ, ਰਾਹ ਲੱਗਦੀ ਬਈ।
ਹੁਣ ਜੇ ਲੱਖ ਮੰਗ ਲਏ, ਫੋਨ ਵੀ ਨਹੀਂ ਲਾਉਣਾ ਕਿਸੇ ਨੇ, ਫਿਰ ਬੰਦਾ ਕਹਿੰਦਾ ਫੋਨ ਨਹੀਂ ਆਇਆ।
ਹਾਂ, ਇਹ ਤਾਂ ਗੱਲ ਹੈ ਬਈ।
ਫੋਨ ਵੀ ਮੰਨ ਕੇ ਚਲੋ ਚੀਜ਼ ਤੇ ਭਾਅ ਨਾਲ ਆਉਂਦਾ, ਨਹੀਂ ਮੰਨ ਕੇ ਚਲੋ ਚਾਹੇ ਪੀਟੀਸੀ ਨਿਊਜ਼ ਵਾਲਾ ਸੱਦ ਲਓ, ਫੋਨ ਨਹੀਂ ਆਉਂਦਾ।
ਹਾਂਜੀ ਹਾਂਜੀ
ਤੇ ਨੰਬਰ ਬੋਲ ਜੀ ਆਪਣਾ।
ਹਾਂਜੀ। ਨੰਬਰ ਵੀਰੇ ਆਪਣਾ 78890 97305, ਜ਼ਿਲ੍ਹਾ BARNALA.
ਪਿੰਡ ਕੱਟੂ। ਸੋ ਬੱਚਾ ਬੁੱਚਾ ਪੂਰਾ ਚੱਟਦੀ ਆ ਹਨਾ।
ਹਾਂ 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 ਵੀਰੇ, ਜਮਾ ਠੰਡੀ ਸੀ, ਰੂਮ ਵਰਗੀ ਯਾਰ, ਕੋਈ ਦਿੱਕਤ ਹੀ ਨਹੀਂ।
ਤੇ ਥਣ ਦਿਖਾ ਦੇ ਨੇੜੇ ਤੋਂ ਆਪਾਂ। ਠੀਕ ਹੈ,
ਐ ਧਾਰ ਮਾਰੀ ਜਾਂਦਾ।
ਮਤਲਬ ਮੈਂ ਕਹਿੰਦਾ ਧਾਰ ਦੇ ਵੀ ਪਾਸੇ ਨੂੰ ਹਨਾ।
ਹਾਂ ਵੀਰੇ, ਕੋਈ ਮਾ ਠੀਕ ਆ ਜਮਾ।
ਠੀਕ ਹੈ, ਮਤਲਬ ਕੋਈ ਬੱਚਾ ਵਗੈਰਾ ਮੇਰੇ ਹਿਸਾਬ ਨਾਲ ਫਿਰ ਕੱਟੀ ਦਾ ਮਹੀਨਾ ਖਾਣੀ ਝੁਕਾਉਂਦੀ ਹੋਵੇ।
ਵੀਰੇ ਮੇਰਾ ਆਪ ਧਾਰ ਤੇ ਲੱਗਿਆ ਆਪਣੇ ਡੰਗਰ ਨੂੰ ਧਾਰ ਮਾਰਦੇ, ਮੈਂ ਹੁਣ ਦੁੱਧ ਲੈਣਾ ਇਹ ਹਾਲ ਹੈ।
ਆ ਤੇਰਾ ਨਾਲ ਡੇਅਰੀ ਦਾ ਕੰਮ ਆ ਹਨਾ।
ਮੈਂ ਆ ਜੀ ਚਾਹੇ ਬੱਚਾ ਨਾਲ ਲਾ ਆਈ ਆਊ ਗਾਈਆਂ ਵਰਗੀ ਮੈਂ ਯਾਰ।
ਠੀਕ ਹੈ, ਕੋਈ ਬੱਚਾ ਵੀ ਸਾਡਾ ਛੜੋ ਯਾਰ ਬੜਾ ਹੈ ਨਹੀਂ ਵਾ।
ਹਾਂ, ਲੋੜ ਹੀ ਨਹੀਂ ਲੈ। ਮੈਂ ਤਾਂ ਹੁਣ ਉਤਰਿਆ ਤੇਰੇ ਸਾਹਮਣੇ ਇੱਕ ਮਿੰਟ।
ਜੈ ਗੱਲ। ਸੋ ਵੀਰੋ ਪਿੰਡ ਕੱਟੂ, ਨੰਬਰ ਵੀਰ ਨੇ ਬੋਲਤਾ, ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, 85 ਕੀਮਤ ਆ, 83,000 ਦੇ ਵਿੱਚੋਂ ਵੀ ਵੀਰ ਕਹਿੰਦਾ ਮਾਨਤਾਨ ਆਪਾਂ ਕਰ ਦਾਂਗੇ। ਸੋ ਦੇਖੋ ਇੰਨੀ ਸੀਲ ਠੰਡੀ ਤੇ ਤਸੱਲੀ ਵਾਲੀ ਮੈਂ ਕਿਤੋਂ।
ਮੈਂ ਯਾਰ 2 ਸਾਲ ਦਾ ਜਵਾਕ ਵੇਖ ਨੂੰ ਬੰਦਾ ਲਾਂਭਾ ਨਹੀਂ ਦੇਊਗਾ। ਮੈਂ ਤੁਹਾਨੂੰ ਕੋਈ ਧਾਰ ਦਾ ਫਰਕ ਨਹੀਂ, ਕੋਈ ਭੂਰ ਛਾਲਾ ਨਹੀਂ ਹੈ।
ਜੈ ਗੱਲ,
ਜਿਵੇਂ ਆਪਾਂ ਕਹਿੰਦੇ ਵੀ ਅਣਜਾਣ ਬੰਦੇ ਧਾਰ ਸਿੱਖਣੀ ਹੀ ਮੈਂ ਹੋਵੇ, ਚਾਹੇ ਸਾਰਾ ਟੱਬਰ ਸਿੱਖੀ ਜਾਵੇ।
ਜੈ ਗੱਲ। ਸੋ ਵੀਰੋ ਗੁਣਾਂ ਦੀ ਗੁਥਲੀ ਦਿਖਾਤੀ ਇੱਕ ਆਪਾਂ, ਪਿੰਡ ਕੱਟੂ, ਜ਼ਿਲ੍ਹਾ BARNALA.
ਹਾਂ, ਤਿੰਨ ਟਾਈਮ ਚਵਾਈ ਕਰ ਲੈ ਬੰਦਾ ਆਪਣੀ, ਤਾਂ ਵੀ ਗਰੰਟੀ ਹੈ। ਮੈਂ ਨਹੀਂ ਹਲਦੀ ਦੁੱਧ ਚ ਬੰਦੇ ਦੀ ਸੇਵਾ ਨਾ ਦੇਣਾ ਆ ਤੇਰੇ ਸਾਹਮਣੇ।
ਠੀਕ ਹੈ,
ਮੈਂ ਆ ਗਈ, ਚਾਹੇ ਚੋਲ ਹੈ ਹੈ।
ਜੈ ਗੱਲ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ।